ਹਾਂਜੀ, ਤੁਹਾਡਾ ਸਵਾਗਤ ਹੈ ਜੀ LOVEPREET SIDHU VLOGGER channel ਦੇ ਵਿੱਚ। ਸਵੇਰ ਹੋ ਚੁੱਕੀ ਹੈ ਜੀ, ਅਗਲੀ ਸਵੇਰ। ਬਸ ਆਪਾਂ ਉੱਠ ਚੁੱਕੇ ਹਾਂ। ਦੇਖ ਲਓ, ਅੱਜ ਧੁੰਦ ਘੱਟ ਥੋੜ੍ਹੀ ਜੀ, ਬਾਕੀ ਕੱਲ੍ਹ ਸੂਰਜ ਆ ਗਿਆ ਸੀ। ਅੱਜ ਵੇਖਦੇ ਹਾਂ ਕੀ ਪਤਾ ਆਵੇ ਕਿ ਨਾ ਆਵੇ। ਤੇ ਮਿਰਚਾਂ ਖੜੀਆਂ ਉਧਰ, ਲੇਬਰ ਲੱਗੀ ਹੋਈ ਦੇਖ ਸਵੇਰੇ ਸਵੇਰੇ। ਉਹ ਦੇਖੋ, ਬਾਕੀ ਉਹ ਕੰਮ ਤੇ ਜਾਈ ਜਾਂਦੇ ਦੇਖ ਸਕਦੇ ਸਾਰੇ। ਆਪਣਾ ਕੰਮ ਤਾਂ ਜੀ ਬਲੌਗ ਬਣਾਉਣਾ, ਆਪਾਂ ਬਲੌਗ ਬਣਾਈ ਜਾਂਦੇ ਹਾਂ। ਹੂੰ ਠੰਡ ਬਹੁਤ ਜ਼ਿਆਦੀ ਗਾਇਸ, ਠੰਡ ਬਾਹਲੀ ਜ਼ਿਆਦੀ ਆ। ਅੱਜ ਤਾਂ ਅੱਗ ਵੀ ਨਹੀਂ ਬਾਲੀ। ਹੂੰ ਠੰਡ ਬਹੁਤ ਜ਼ਿਆਦੀ ਹੋ ਗਈ ਗਾਇਸ, ਠੰਡ ਬਾਹਲੀ ਜ਼ਿਆਦੀ ਆ ਜੀ। ਅੱਗੇ ਤਾਂ ਠੰਡ 'ਚ ਬਣਾ ਲਈਦਾ ਵਲੋਗ, ਹੁਣ ਤਾਂ ਬਾਹਲੀ ਠ ਜ਼ਿਆਦੀ ਠੰਡ ਆ ਗਾਇਸ। ਬਾਕੀ ਤੁਹਾਨੂੰ ਵਿਖਾਉਣਾ ਅੱਗੇ ਅੱਗੇ। ਇੱਧਰ ਚੈੱਕ ਕਰੋ, ਗੋਭੀ ਲਾਈ ਸੀ ਤੇ ਥੋੜ੍ਹੀ ਜਿਹੀ ਕੁਮਲਾ ਗਈ, ਥੋੜ੍ਹੀ ਜਿਹੀ ਕੁਮਲਾ ਗਈ ਆਈ। ਚੈੱਕ ਕਰੋ, ਕੁਮਲਾ ਗਈ ਹੈ ਥੋੜ੍ਹੀ ਜਿਹੀ। ਟਮਾਟਰ ਵੀ ਜ਼ਿਆਦੇ ਜ਼ਿਆਦੇ ਕੁਮਲਾ ਗਏ। ਇਹ ਵਿੱਚੋਂ ਵੀ ਪਾਣੀ ਦੇਖਦੇ ਹਾਂ, ਅੱਜ ਲਾਉਂਦੇ ਹਾਂ ਕਿ ਕੱਲ੍ਹ ਨੂੰ ਲਾਈਏ। ਬਾਕੀ ਬਣੇ ਰਹੋ ਵਲੋਗ ਵਿੱਚ, ਸਕਿਪ ਜਮਾਂ ਨਾ ਕਰਿਓ ਗਾਇਸ, ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ। ਤੇ ਇੱਧਰ ਵੀ ਮਿਰਚਾਂ ਨੇ ਆਪਣੀਆਂ। ਬਾਕੀ ਮੈਨੂੰ ਤਾਂ ਲੱਗਦਾ ਗਾਇਸ ਅੱਜ ਧੁੱਪ ਆਵੇਗੀ, ਵੇਖੋ ਹੁਣ। ਕੱਪੜੇ ਉਹੀ ਪਾਏ ਆ ਕਿਉਂਕਿ ਕੱਪੜੇ ਗੰਦੇ ਨਹੀਂ ਸੀ ਤੇ ਨਹਾ ਕੇ ਉਹੀ ਪਾ ਲਏ ਆਪਾਂ, ਰੋਜ਼ ਨਹਾਉਂਦੇ ਹਾਂ ਆਪਾਂ। ਤੇ ਇੱਧਰ ਦੇਖੋ ਸ਼ਿਮਲਾ ਮਿਰਚ। ਸਾਡੇ ਭਰਾ ਲੰਮੇ ਪਿਆ ਹੋਇਆ, ਗਿਆਰਾਂ ਵੱਜ ਗਏ ਆ। ਆਪਾਂ ਤਾਂ ਉੱਠ ਗਏ, ਭਰਾ ਤਾਂ ਸੁੱਤਾ ਹੋਇਆ, ਬਾਕੀ ਆਪਾਂ ਤਾਂ ਉੱਠ ਗਏ ਗਾਇਸ। ਮਿਰਚਾਂ ਚ ਆ ਗਏ ਜੀ। ਉਹ ਉੱਥੋਂ ਤੱਕ, ਇੱਥੋਂ ਲੈ ਕੇ ਪੰਜਾਹ ਕਿੱਲੇ ਤੱਕ ਜੀ ਸ਼ਿਮਲਾ ਮਿਰਚ ਹੀ ਇਕੱਲੀ ਲੱਗਦੀ ਜੀ ਇਸ ਏਰੀਏ 'ਚ। ਸਾਡੇ ਏਰੀਏ 'ਚ ਇਕੱਲੀ ਪੰਜਾਹ ਕਿੱਲੇ ਸ਼ਿਮਲਾ ਮਿਰਚ ਲੱਗਦੀ। ਬਾਕੀ ਆਹ ਦੇਖੋ ਜੀ, ਸ਼ਿਮਲਾ ਮਿਰਚ ਦੇ ਉੱਤੇ ਲਿਫਾਫਾ ਪਾਉਣਾ ਪੈਂਦਾ ਕਿਉਂਕਿ ਸਬਜ਼ੀਆਂ ਹੁੰਦੀਆਂ ਨੇ, ਜਿਵੇਂ ਕੋਰਾ ਪੈਂਦਾ, ਸਰਦੀ ਪੈਂਦੀ ਆ, ਉਸੇ ਕਰਕੇ ਜਿਵੇਂ ਕਿ ਕੋਰੇ ਨਾਲ ਖਰਾਬ ਵੀ ਹੋ ਜਾਂਦੀ ਤਾਂ ਪਾਈਦਾ। ਬਾਕੀ ਬਣੇ ਰਹੋ ਵਲੋਗ ਵਿੱਚ, ਸਕਿਪ ਨਾ ਕਰਿਆ ਕਰੋ ਗਾਇਸ, ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਦੇਖ ਸਕਦੇ ਆਪਾਂ ਆ ਗਏ ਘਰੇ ਤੇ ਲੰਮੇ ਪੈ ਗਏ ਰਜਾਈ ਵਿੱਚ, ਤੇ ਹੁਣ ਜਦੋਂ ਧੁੱਪ ਨਿਕਲੂਗੀ ਉਦੋਂ ਆਪਾਂ ਵਲੋਗ ਬਣਾਵਾਂਗੇ। ਅੱਧੇ ਆ ਗਿਆ ਸੂਰਜ ਥੋੜ੍ਹਾ ਜਿਹਾ, ਆਪਾਂ ਵੀ ਬਾਹਰ ਆ ਗਏ ਆ। ਬਾਕੀ ਤੁਹਾਨੂੰ ਅੱਜ ਦਿਖਾ ਆ ਦੇਖਿਓ ਜੀ, ਆਪਣੀਆਂ ਬਿੱਲੀਆਂ ਵਿਖਾਉਣਾ ਤੁਹਾਨੂੰ। ਇੱਕ ਤਾਂ ਜੀ ਉਹ ਸੱਤ ਬਿੱਲੀਆਂ ਨੇ ਸਾਡੇ ਕੋਲ। ਓਏ ਨਿਊ, ਹਾਂ ਨਿਊ ਹੈ ਇਹਨਾਂ ਨਾਮ ਜੀ। ਤੇ ਅੱਬੂ ਅੱਬੂ ਤੇ ਇੱਧਰ ਵੇਖ ਸਕਦੇ ਆ ਵੀ ਅੱਬੂ ਦਾ ਕਾਕਾ ਜੀ, ਉਹ ਵੀ ਅੱਬੂ ਦਾ ਕਾਕਾ। ਤੇ ਦੇਖ ਸਕਦੇ ਤੇ ਆ ਵੀ ਅੱਬੂ ਦਾ ਕਾਕਾ, ਆ ਵੀ ਇਹਨਾਂ ਕਾਕਾ ਜੀ। ਬਾਕੀ ਆ ਵੀ ਬਿੱਲੀਆਂ, ਬਾਕੀ ਆ ਬਿੱਲੀ, ਦੋ ਬਿੱਲੀ, ਚਾਰ ਬਿੱਲੀਆਂ ਆ ਨੇ ਜੀ, ਦੋ ਨੇ। ਤੇ ਬਾਕੀ ਆ ਅੰਦਰ ਸੀ ਸਾਡਾ। ਤੇ ਇੱਥੇ ਰੇਹ ਸਪਰੇਅ ਰੱਖੀ ਹੋਈ ਹੈ ਜੀ, ਢੋਲੀ ਰੱਖਤੀ, ਜਿਵੇਂ ਸਾਰਾ ਕਬਾੜ ਜਿਹਾ ਬਾਹਰ ਲਿਆ ਕੇ ਅੰਦਰ ਰੱਖ ਦਿੱਤਾ, ਬਾਹਰ ਤਾਂ ਖਰਾਬ ਹੁੰਦਾ ਸੀ। ਬਾਕੀ ਆਪਣਾ ਬੁਲਟ ਖੜਾ ਜੀ, ਬੁਲਟ ਬਲੂ ਹਾਰਸ। ਬਾਕੀ ਬਾਹਰ ਚੱਲਦੇ ਆ, ਬਸ ਧੁੱਪ ਨਿਕਲਣ ਵਾਲੀ, ਬੂਹਾ ਖੋਲ ਦਿੰਦੇ ਆ। ਵਲੋਗ ਆਪਣਾ ਕੱਲ੍ਹ ਵਾਲਾ ਵਲੋਗ ਜਾ ਆ ਗਿਆ ਜੀ, ਜਾ ਕੇ ਦੇਖ ਲਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਬਾਕੀ ਜਾਕੋ ਅੱਜ ਫੇਰ ਬੈਠਾ ਬਾਹਰ ਹੀ, ਇਹਨੂੰ ਠੰਡ ਜ਼ਿਆਦਾ ਲੱਗਦੀ ਹੈ ਜੀ, ਇਹਨੂੰ ਗਰਮੀ ਜ਼ਿਆਦਾ ਲੱਗਦੀ, ਬਾਹਰ ਬੈਠਾ ਤਾਂ। ਜਾਕੋ ਓਏ ਬੂ ਕਰ ਬੂ ਬੂ, ਦੇਖ ਸਕਦੇ ਆ ਜਾਕੋ ਸਾਡਾ, ਜਾਕੋ ਜਾਕੋ ਜੀ ਜਾਕੋ ਦੇਖੋ। ਬਸ ਮੌਸਮ ਸਾਫ਼ ਹੋਈ ਜਾਂਦਾ ਏ। ਬਾਕੀ ਹੁਣ ਅੰਮਾ ਆਪਣੀ ਦਰਵਾਜ਼ਾ, ਇੱਟਾਂ ਆਪਣੀਆਂ, ਕਿਉਂਕਿ ਪੁਰਾਣਾ ਘਰ ਜਿਹੜੇ ਆਪਣੇ ਨਾਲ ਜੁੜੇ ਆ, ਉਹ ਪੁਰਾਣਾ ਘਰ ਦੇੜਿਆ ਸੀ, ਇੱਥੇ ਲਾਤੀਆਂ। ਬਾਕੀ ਆਪਾਂ ਨਿਉ ਵੀ ਭਰਾਂਗੇ, ਬਹੁਤ ਜਲਦ ਵਲੋਗ ਆਉਣਗੇ। ਜਿਵੇਂ ਆਹ ਨਾਲ ਦੀਆਂ ਨਾਲ ਕੰਧਾਂ ਕਰਨੀਆਂ ਇੱਥੇ। ਇੱਧਰ ਸਾਡੇ ਇੱਕ ਘੱਗਰ ਦਰਿਆ ਦਾ ਪਾਣੀ ਆ ਜਾਂਦਾ, ਤਾਂ ਕਰਕੇ ਇਹ ਬੰਨ ਉੱਚਾ ਕੀਤਾ, ਛੇ ਫੁੱਟ ਉੱਚਾ ਕੀਤਾ। ਬਾਕੀ ਰਦੇ ਲੱਗਣਗੇ ਇੱਥੇ। ਆਲੂ ਦੇਖ ਸਕਦੇ ਗੁਆਂਢੀਆਂ ਦੇ, ਤਾਮੀਆਂ ਤਾਂ ਥੋੜ੍ਹੀਆਂ ਜਗ੍ਹਾ ਲਈਆਂ ਗਈਆਂ ਬਸ।
ਸਪੋਰਟ ਕਰਿਓ। ਬਹੁਤ ਜਲਦ ਆਪਾਂ ਇੱਕ ਹੋਰ ਚੀਜ਼ ਲਿਆਵਾਂਗੇ, ਉਹ ਤੁਹਾਨੂੰ ਸਾਰਿਆਂ ਨੂੰ ਵਿਖਾਵਾਂ, ਸਬਸਕਰਾ ਸਰਪ੍ਰਾਈਜ਼ ਹੋਣਾ। ਬਹੁਤ ਤਗੜੀ ਚੀਜ਼ ਲਿਆਵਾਂਗੇ ਬਾਈ, ਬਹੁਤ ਤਗੜੀ, ਤੁਸੀਂ ਦੇਖ ਕੇ ਖੁਸ਼ ਹੋ ਜਾਣਾ। ਅੱਜ ਮੰਮੀ ਨੇ ਬਣਾਏ हैं छोले ਤੇ ਪੂੜੀਆਂ ਤੇ ਹਮ ਖਾਣਾ ਖਾ ਕੇ ਮਿਲਤੇ हैं ਆਪਕੋ। ਆ ਗਏ ਰੋਟੀ ਪਾਣੀ ਖਾ ਕੇ ਮਿਰਚਾਂ 'ਚ ਤੇ ਚੈੱਕ ਕਰੋ, ਧੁੱਪ ਲਵਾ ਦਿੰਨੇ ਆਪਾਂ ਤੇ ਫੁੱਲ ਵਿਖਾਉਣਾ ਮੈਂ ਤੁਹਾਨੂੰ। ਇੱਥੇ ਫਲਾਵਰ ਲੱਗੇ ਹੋਏ ਆਪਣੇ, ਸ਼ਿਮਲਾ ਮਿਰਚ ਨੇ ਚੱਕਣ ਲੱਗ ਗਈ ਬੂਰ ਜਾ। ਇੱਧਰ ਚੈੱਕ ਕਰੋ, ਚੈੱਕ ਕਰੋ ਜੀ, ਫਲ ਜੇ ਚੱਕਣ ਲੱਗ ਗਈਆਂ ਸ਼ਿਮਲਾ ਮਿਰਚ। ਬਾਕੀ ਇਧਰ ਸਬਜ਼ੀ ਦੇਖ ਸਕਦੇ ਸਾਡੀ ਸਾਰੀ ਸਬਜ਼ੀ। ਉਧਰ ਗੋਭੀ ਦਿਖਾਤੀ ਮੈਂ ਤੁਹਾਨੂੰ। ਆ ਇੱਧਰ ਬੇਰੀਆਂ ਨੂੰ ਅੱਗੇ ਬੇਰ ਜੇ ਲੱਗਦੇ ਹੁੰਦੇ ਸੀ, ਇੱਕ ਇੱਥੇ ਜੀ ਵੀ ਸੀ, ਵੱਢ ਕੇ ਕਿਉਂਕਿ ਕਿਰਾਇਆ ਲਾਉਣਾ ਸੀ, ਕਹਿੰਦੇ ਵੱਢਣੀ ਆ। ਬਾਕੀ ਹਾਂ ਤਾਂ ਇੱਥੇ ਹੀ ਰਹਿ ਗਈ, ਪਰ ਫਲ ਜਿਹਾ ਜਮਾਂ ਨਹੀਂ ਲੱਗਾ ਜੀ। ਆ ਗਏ ਆਪਾਂ ਖੇਤ, ਸਰੋਂ ਫੁੱਲ ਜੀ ਨਿਕਲ ਆਏ, ਚੈੱਕ। ਤੇ ਉਹ ਦੇਖ ਸਕਦੇ ਭਰਾ ਆ ਗਿਆ, ਗਿਆ ਸੀ ਘੁੰਮ ਕੇ ਆਇਆ ਆ। ਬਾਕੀ ਬਣੇ ਰਹੋ ਬਲੌਗ ਦੇ ਵਿੱਚ, ਸਕਿੱਪ ਜਮਾ ਨਾ ਕਰਿਆ ਕਰੋ। ਦੇਖ ਸਕਦੇ ਬਿੱਲੀ ਆਪਾਂ ਬਸ ਔਰ ਆਪਾਂ ਸ਼ਿਮਲਾ ਮਿਰਚ ਨੂੰ ਪਾਣੀ ਲਾ ਕੇ ਆਏ ਸੀ, ਦੇਖ ਕੇ ਉਹਨੇ ਸਲਾਬ ਚੜ੍ਹ ਗਈ ਕਿ ਨਹੀਂ ਚੜ੍ਹੀ। ਜੇ ਚੜ੍ਹ ਗਈ ਹੋਊਗੀ ਪਾਣੀ ਆਪਾਂ ਕੱਢ ਦਾਂਗੇ। ਬਾਕੀ ਵਾਹਵਾ ਲੱਗ ਗਿਆ ਪਾਣੀ ਆਪਣਾ। ਬਾਕੀ ਦੇਖੋ ਇੱਚ ਲਾ ਕੇ ਆਏ ਸੀ ਆਪਾਂ ਨੂੰ। ਉਹ ਮੈਂ ਵਲੋਗ ਬਣਾਉਣਾ ਭੁੱਲ ਜਾਂਦਾ ਇਹ। ਆਹ ਦੇਖੋ ਜੀ, ਸਲਾਬ ਤੇ ਚੜ੍ਹ ਗਈ ਲੱਗਦਾ, ਪਾਣੀ ਵਾਹਵਾ ਲੱਗ ਗਿਆ ਅੱਜ। ਬਾਕੀ ਚੱਪਣ ਕੱਦੂ ਜਿਹੜੇ ਆਪਾਂ ਲਾਏ ਸੀ, ਹੁਣ ਉੱਤੋਂ ਲਿਫਾਫਾ ਲਾਉਣਾ, ਆ ਜਾਓ ਲਾ ਦਿੰਦੇ ਹਾਂ ਆਪਾਂ, ਕਿਉਂਕਿ ਮੈਂ ਲਿਫਾਫਾ ਲਾ ਤਾ ਉੱਤੇ, ਪਰ ਚੱਪਣ ਕੱਦੂਆਂ ਦੇ ਉੱਤੇ ਲਿਫਾਫਾ ਨਹੀਂ ਲੱਗਦਾ, ਕਿਉਂਕਿ ਫਸਲ ਹੀ ਹੋਰ ਹੁੰਦੀ ਗਾ। ਇਹ ਇਹ ਹੁੰਦੀ ਹੈ ਦੂਜੀ ਹੁੰਦੀ ਸਿਆਲਾਂ ਮੇਨਾ ਸਿਆ ਸਿਆਲਾਂ ਵਾਲੀ ਸਬਜ਼ੀ ਹੁੰਦੀ ਆ। ਇਹਨੂੰ ਨਾ ਕੋਰਾ ਪੈਂਦਾ, ਕੋਰੇ ਨਾਲ ਭਾਵੇਂ ਵੱਧ ਲੱਗ ਜਾਣ। ਲਾ ਦਿੰਦੇ ਆਪਾਂ, ਤਰਪਾਲ ਵੀ ਮਾਰਦੇ ਹਾਂ ਆਪਾਂ ਖਾਲੀਆਂ 'ਚ। ਤਰਪਾਲੀ ਮਾਰ ਮੂਰ ਕੇ ਫੇਰ ਆਪਾਂ ਮਿਲਦੇ। ਦੇਖ ਸਕਦੇ ਫਲ ਤਾਂ ਚੱਕਣ ਲੱਗ ਗਏ, ਦੇਖ ਸਕਦੇ ਤੁਸੀਂ। ਅੱਗੇ ਕੱਦੂ ਵੇਖ ਲਈਏ, ਕੱਦੂ ਵੀ ਵਾਹਵਾ ਵਧੀਆ ਆਏ ਪਏ ਆ। ਕੱਦੂਆਂ ਦੇ ਮਿੱਟੀ ਵੀ ਲਾਉਣ ਵਾਲੀ ਥੋੜ੍ਹੀ, ਤਰਪਾਲੀ ਮਾਰ ਲਈਏ ਫਿਰ ਲਾਉਂਦੇ। ਚੈੱਕ ਕਰੋ, ਆਪਾਂ ਮਿੱਟੀ ਮੁੱਟੀ ਲਾ ਕੇ ਫਿਰ ਮਿਲਦੇ ਹਾਂ। ਤਰਪਾਲੀ ਮਾਰਦਾ ਹੁਣ ਮੈਂ ਖਾਲੀਆਂ 'ਚ, ਗੰਦ ਦੇਖ ਸਕਦੇ ਤੁਸੀਂ, ਖਾਲੀਆਂ 'ਚ ਮਾਰ ਕੇ ਫਿਰ ਦਿਖਾਉਣਾ।
ਤੇ ਆ ਰਿਹਾ ਆਪਣਾ ਕਲਟੀਵੇਟਰ, ਚੈੱਕ ਕਰੋ ਕਲਟੀਵੇਟਰ ਮਾਰ ਲਿਆ ਆਪਾਂ, ਫੇਰ ਤੁਹਾਨੂੰ ਮਿਲਦੇ ਹਾਂ। ਪਾਲੀ ਜੀ ਮਾਰੀ ਸੀ ਦੋ ਵੱਟਾਂ ਤੇ, ਪਰ ਵੱਜਦੀ ਨਹੀਂ ਪਈ, ਗੰਦ ਵਾਹਵਾ। ਫਿਰ ਇਸੀ ਕਰਕੇ ਆਪਾਂ ਨਹੀਂ ਮਾਰਦੇ ਤਰਪਾਲੀ। ਤੇ ਹੁਣ ਗਰਾਮੋ ਮਾਰ ਕੇ ਪਾਣੀ ਪੂਣੀ ਲਾ ਕੇ ਅਗਲੀ ਵਾਰ ਤਰਪਾਲੀ ਮਾਰ ਕੇ ਮਿੱਟੀ ਲਾ ਦਾਂਗੇ, ਕਿਉਂਕਿ ਹੁਣ ਕੱਦੂ ਵੀ ਹਵਾ ਜੇ ਹੁਣ ਸੋਕਾ ਲੱਗ ਗਿਆ ਤੇ ਉੱਤੋਂ ਕੋਰਾ ਪੈ ਗਿਆ, ਸਾਰੀਆਂ ਮਰ ਜਾਊਗਾ। ਇਸੀ ਕਰਕੇ ਆਪਾਂ ਲਾ ਦਾਂਗੇ। ਬਾਕੀ ਕਣਕ ਦੇਖ ਸਕਦੇ ਸਾਡੀ ਕਣਕ ਵਧੀਆ ਖੜੀ ਆ ਸਾਰੀ। ਬਾਕੀ ਇਸੀ ਕਰਕੇ ਤਾਂ ਪਾਣੀ ਨਹੀਂ ਲਾਇਆ। ਹੁਣ ਇਹ 'ਚ ਪਾਣੀ ਲਾ ਤਾਂ ਦਿੰਦੇ ਹੈਗਾ, ਇਹ ਪਾਣੀ ਰੁਕਿਆ ਰਹਿੰਦਾ, ਵੀਹ ਦਿਨ ਪਾਣੀ ਰੁਕਿਆ ਰਹਿੰਦਾ। ਇਸੀ ਕਰਕੇ ਹੁਣ ਆਪਾਂ ਅੱਜ ਤਾਂ ਨਹੀਂ ਅੱਜ ਕਰਦੇ, ਕੱਲ੍ਹ ਅਗਲੇ ਵਲੋਗ ਵਿੱਚ ਆਪਾਂ ਤਾਂ ਮੂਲੀਆਂ ਪੱਟ ਕੇ ਇਹ 'ਚ ਆਪਾਂ ਹੋਰ ਕੁਛ ਬੀਜਾਂਗੇ, ਜਗ੍ਹਾ ਜੀ ਬਣਾ ਕੇ ਵਧੀਆ ਜੀ ਕਰਕੇ ਫਿਰ ਦੇਖਾਵਾਂ ਤੁਹਾਨੂੰ। ਇਹ 'ਚ ਵੀ ਪਾਣੀ ਲਾ ਹੀ ਦਿੰਦੇ ਹਾਂ, ਇਹ 'ਚ ਪਾਣੀ ਲਾ ਕੇ ਫਿਰ ਆਪਾਂ ਵਿਹਲੇ। ਪਰ ਗਈ ਸੀ ਫੋਨ ਦੀ, ਬੰਦ ਹੋ ਗਿਆ ਸੀ, ਮੈਨੂੰ ਪਤਾ ਨਹੀਂ ਲੱਗਾ। ਬਾਕੀ ਹੁਣ ਇੱਧਰ ਪੈਪ ਜੀ ਲਾ ਕੇ ਫਿਰ ਪਾਣੀ ਛੱਡਦੇ ਹਾਂ ਆਪਾਂ। ਪਾਣੀ ਇੱਧਰ ਭੇਜ, ਉਹ 'ਚ ਭੇਜਣਾ, ਇੱਧਰੋਂ ਜਾ ਕੇ ਫਿਰ ਪਾਣੀ ਉੱਧਰ ਜਾਂਦਾ। ਪਹਿਲਾਂ ਆਪਾਂ ਲਾਈਏ ਟੂਟੀ। ਆਹ ਡਿੱਗੀ ਹੈ ਜੀ, ਡਿੱਗੀ 'ਚ ਪਾਣੀ ਹੈ ਭਰਿਆ ਪਿਆ ਵਾ। ਹੁਣ ਚਲਾਈ ਸੀ ਮੈਂ ਮੋਟਰ, ਦੇਖ ਸਕਦੇ ਕਿੰਨਾ ਭਰਿਆ ਪਿਆ ਪਾਣੀ। ਬਾਕੀ ਐਵੇਂ ਟੂਟੀ ਆ, ਆ ਐਵੇਂ ਦੀ ਪੈਪ ਹੈ ਜੀ, ਇਹਨੇ ਵਿੱਚ ਜੇ ਐਵੇਂ ਵੜ ਕੇ ਬਾਕੀ ਟੂਟੀ ਛੱਡ ਦੇ। ਚੱਲ ਗਿਆ ਪਾਣੀ। ਬਾਕੀ ਇੱਧਰ ਵੀ ਲਸਣ 'ਚ ਨਹੀਂ ਲਾਉਂਦੇ, ਲਸਣ 'ਚ ਬੰਦ ਕਰ ਦਿੰਦੇ ਆ ਕਈ ਲਸਣ 'ਚ। ਇੱਧਰ ਹੀ ਭੇਜਣਾ ਪਾਣੀ, ਤਾਂ ਨਹੀਂ ਲਸਣ 'ਚ ਲਾਇਆ। ਬਾਕੀ ਜਿਹੜਾ ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ ਉਹ ਤੁਹਾਨੂੰ ਪਤਾ ਹੀ ਹੈ ਕਿਹੜਾ ਆਊਗਾ, ਬਾਅਦ 'ਚ ਦੱਸਾਂਗੇ ਤੁਹਾਨੂੰ ਸਰਪ੍ਰਾਈਜ਼ ਸਾਰਿਆਂ 'ਤੇ। ਬਾਕੀ ਆ ਵੀ ਮਿਰਚ ਜੀ ਵੇਖ ਲਈਏ, ਮਿਰਚਾਂ ਤਾਂ ਵਧੀਆ ਖੜੀਆਂ, ਬਾਅਦ 'ਚ ਲਾਈਆਂ ਉਹਨਾਂ ਤੋਂ, ਉਹਨਾਂ ਤੋਂ ਵੀਹ ਤੀਹ ਦਿਨ ਬਾਅਦ 'ਚ ਲਾਈਆਂ। ਇਹ 'ਚ ਇਹ 'ਚ ਵੀ ਸੰਜੀਵਨੀ ਪਾਣੀ ਆ, ਉਹ ਸੰਜੀਵਨੀ ਪਾ ਕੇ ਤੇ ਪਾਣੀ ਲਾਤਾ ਸੀ। ਬਾਕੀ ਆ ਪਾਣੀ ਵੀ ਕੱਢ ਵੀ ਦਿੰਦੇ ਆਪਾਂ, ਓਵਰ ਓਵਰ ਵੱਧ ਲੱਗ ਗਿਆ ਤੇ ਪੀਲੀਆਂ ਪੈ ਜਾਣਗੀਆਂ, ਤਾਂ ਆਪਾਂ ਕੱਢ ਦਿੰਦੇ ਹਾਂ, ਕੱਢ ਦਿੰਦੇ ਹਾਂ ਆਪਾਂ ਪਾਣੀ।
ਬਸ ਭਰੀਚਣ ਵਾਲਾ ਹੀ ਹੈਗਾ ਜੀ, ਪਾਣੀ ਥੋੜ੍ਹਾ ਜਿਹਾ ਰਹਿ ਗਿਆ। ਇਸ ਤੋਂ ਬਾਅਦ ਆਪਾਂ ਵੀਡੀਓ ਐਂਡ ਐਂਡ ਕਰ ਦਾਂਗੇ। ਦੇਖ ਲਿਆ ਹੋਵੇ ਜਿਵੇਂ ਪਾਣੀ ਚੱਲਦਾ, ਦੇਖ ਸਕਦੇ ਹੋ। ਲਸਣ ਇੱਧਰ ਵੀ ਆਪਣਾ, ਲਸਣ ਇੱਧਰ ਵੀ ਆਹ ਥੋੜ੍ਹਾ ਜ਼ਿਆਦਾ ਲਸਣ, ਬਾਕੀ ਮਿਰਚਾਂ ਵਾਲੀਆਂ ਖਾਲੀਆਂ 'ਚ ਵੀ ਲਸਣ ਲਾਇਆ ਹੋਇਆ ਆਪਾਂ। ਉੱਥੇ ਚੱਲ ਕੇ ਵਿਖਾਵਾਂ ਤੁਹਾਨੂੰ।
ये सिंगल की है।
ਇਹ ਸਿੰਗਲ ਕੀ?
हाँ, ये सिंगल की है।
ਇਹ ਕਿੰਨੇ ਦਾ ਜੋੜਾ ਹੈ?
ये चार सौ रुपये की पड़ती है। ये देखो, खराब फोन इसमें खराब भी है ना एक। ठीक है,
ਕਿੰਨੇ ਦੀ ਪਊਗਾ?
अगर आप बनवाओगे तो डबल की बना देंगे इसकी।
ਠੀਕ ਆ। ਕਿੰਨੇ ਦਾ ਪਊਗਾ?
ये चार सौ का।
ਚਾਰ ਸੌ ਦਾ।
ਨਾ ਬਈ, ਠੀਕ ਠੀਕ ਰੇਟ ਲੈ ਲਾ ਫਿਰ ਤਾਂ ਲੈ ਲਾ।
ठीक ठीक, आप बता दो। ठीक ठीक
ਢਾਈ ਸੌ,
ਢਾਈ ਸੌ ਰੁਪਈਆ ਦਵਾਂਗੇ।
है।
ਢਾਈ
ਢਾਈ ਸੌ।
ढाई सौ तो बहुत कम हो जाएगा,
ਤੁਸੀਂ ਦੱਸ ਦਿਓ ਕਿੰਨੇ ਚ ਦੇ ਦੋਗੇ ਐਂਡ?
साढ़े तीन सौ रुपये का दे देंगे।
ਨਾ ਨਾ, ਢਾਈ ਸੌ ਚ ਦੇ ਦਿਓ।
ਸਾਢੇ ਤਿੰਨ ਸੌ ਤੋਂ ਪਾ ਲਾ, ਢਾਈ ਸੌ ਚ ਦੇਖ ਲਓ ਜੇ ਦੇਣੀ।
ढाई सौ तो बहुत कम हो जाएगा, इतना तो हमको भी नहीं मिलता है।
ਆਹ ਕਿੰਨੇ ਦਾ ਲਾ ਦੋਗੇ ਐਂਡ ਜਿਹੜੀ ਇਹ 'ਚ?
ये ढाई सौ को एक मिलता है। ये बेड का है ना,
ਠੀਕ। ਜੇ ਸਿੰਗਲ ਵਾਲੇ
सिंगल है,
ਦੋ ਦੇ ਦਿਓ ਪੰਜ ਸੌ ਕੇ ਜੇ ਦੇਣਾ। ਦੋ ਲੈ ਲੈਂਗੇ ਪੰਜ ਸੌ।
ਕਿਹੜਾ?
ਦੋ ਦੇ ਦਿਓ ਪੰਜ ਸੌ ਰੁਪਏ ਦੇ।
इतने का नहीं पड़ेगा।
ਨਾ ਦੇਣੇ ਤਾਂ ਦੇ ਦੇ ਭਈਆ, ਮੇਰੀ ਤੇ ਰੋਟੀ ਸਬਜ਼ੀ ਦਾ ਟਾਈਮ ਹੈ।
छः सौ रुपये दे देना आप लास्ट।
ਨਾ ਨਾ, ਪੰਜ ਸੌ ਰੁਪਏ।
आपकी मर्जी हो तो ले लो, नहीं मर्जी हो तो कोई बात नहीं, बाकी आपकी मर्जी है।
ਲੈ, ਨਾ ਨਾ ਨਾ, ਪੰਜ ਸੌ ਕੇ ਦੋ ਦੇ ਦੋ।
छः सौ के दो दे देंगे बस, अब आपकी मर्जी है,
ਆ ਦੋਵਾਂ ਜੋੜਾ ਇੱਕੋ ਜਿਹਾ ਦੇ ਦੀ ਜੇ ਦੇਣਾ ਤੇ।
कोई बात। अब आपकी मर्जी है, छः सौ रुपये लास्ट दे देंगे, बाकी आपकी मर्जी है, कोई बात नहीं, लास्ट।
ਨਾ।
ਚਾਦਰ ਲੈਣ ਲੱਗੇ ਸੀ ਗਾਇਸ, ਮਹਿੰਗੀ ਲਾ ਕੇ ਛੇ ਸੌ ਦੀ ਲਾਉਂਦਾ ਸੀ ਤੇ ਅਸੀਂ ਲਈ ਨਹੀਂ ਤੇ ਉਹਨੂੰ ਘਰੇ ਭੇਜਤਾ। ਫਿਰ ਉਹ ਤਾਂ ਗਿਆ ਹੋਇਆ ਸੀ ਵੀ ਲਈ ਨਹੀਂ ਛੇ ਸੌ ਦੀ, ਅਸੀਂ ਪੰਜ ਸੌ ਕਹਿੰਦੇ ਸੀ, ਸੌ ਰੁਪਏ ਪਿੱਛੇ ਹੁਣੇ ਦਿੱਤੀ ਨਹੀਂ ਅਸੀਂ ਤੇ ਛੱਡ। ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨਾ ਸੀ। ਜੇ ਵਧੀਆ ਲੱਗਦੀ ਲਾਈਕ ਸਬਸਕ੍ਰਾਈਬ, ਧੰਨਵਾਦ।